ਬੋਲੀ ਕਰਦਾ ਮਿੱਤਰਾ ਬੋਲੀ ਰਾਗ ਨਿਆਰਾ, ਬੋਲੀ ਬੋਲੀ ਕਰਦਾ ਮਿੱਤਰਾ ਬੋਲੀ ਰਾਗ ਨਿਆਰਾ। ਪਹਿਲੀ ਬੋਲੀ ਸਤਿਗੁਰ ਤਾਈਂ ਕਣ ਕਣ ਵਿੱਚ ਪਸਾਰਾ, ਵੀ ਪਹਿਲੀ ਬੋਲੀ ਸਤਿਗੁਰ ਤਾਈਂ ਕਣ ਕਣ ਵਿੱਚ ਪਸਾਰਾ। ਦੂਜੀ ਬੋਲੀ ਮਾਪਿਆਂ ਤਾਈਂ ਬਚਪਨ ਬਣੇ ਸਹਾਰਾ, ਦੂਜੀ ਬੋਲੀ ਮਾਪਿਆਂ ਤਾਈਂ ਬਚਪਨ ਬਣੇ ਸਹਾਰਾ। ਤੀਜੀ ਬੋਲੀ ਉਸ ਯਾਰ ਦੀ ਜਿਸ ਬਿਨ ਨਹੀਂ ਗੁਜ਼ਾਰਾ। ਬੋਲੀ ਮੈਂ ਪਾਵਾਂ ਮੇਲ ਵੇਖਦਾ ਸਾਰਾ, ਬੋਲੀ ਮੈਂ ਪਾਵਾਂ ਮੇਲ ਵੇਖਦਾ ਸਾਰਾ, ਬੋਲੀ ਮੈਂ ਪਾਵਾਂ ਮੇਲ ਵੇਖਦਾ ਸਾਰਾ, ਬੋਲੀ ਮੈਂ ਪਾਵਾਂ। ਪਲੀਜ਼ ਮਾਨ ਮੈਮ ਪਹੁੰਚ ਚੁੱਕੇ ਆ ਸਾਡੇ ਵਿਚਕਾਰ, ਮੋਸਟ welcome. Sandeep Singh Barna also ਆ ਚੁੱਕੇ ਆ ਜੀ ਇੱਥੇ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਮੋਸਟ ਬੁਟੀਕ ਵੱਲੋਂ। ਇਹਨਾਂ ਦਾ ਬਹੁਤ ਧੰਨਵਾਦ ਆ। ਕਹਿੰਦੇ ਜੋ ਪਹਿਲਾਂ ਆਪਾਂ ਉਸ ਤੋਂ ਕਲਾ ਕਲਾ ਉਹਦੇ ਅੱਗੇ ਅਰਦਾਸ ਹਮਾਰੀ ਜੀਓ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਤੇ ਕੋਈ ਨਾਮ ਨਾ ਬਾਬਲ ਦੀ ਪੱਗ ਨੂੰ ਦਾਗ ਨਾ ਲਾਈਏ ਧਰਮੀ ਬਾਬਲ ਦੀ, ਪੱਗ ਨੂੰ ਦਾਗ ਨਾ ਲਾਈਏ ਧਰਮੀ ਬਾਬਲ ਦੀ, ਪੱਗ ਨੂੰ ਦਾਗ ਨਾ ਲਾਈਏ ਧਰਮੀ ਬਾਬਲ ਦੀ।
ਇੱਧਰ ਹੀ ਕਰ ਲਾ ਸਾਈਡ।
ਹੋਰਾਂ ਦੇ ਤਾਂ ਨਾਭੀ ਪੱਗਾਂ, ਹੋਰਾਂ ਦੇ ਤਾਂ ਨਾਭੀ ਪੱਗਾਂ, ਤੇਰੀ ਗੁਲਾਬੀ ਤੇਰੇ ਵਿੱਚ ਜਾਦੂ ਕਰ ਦੂੰਗੀ, ਮਗਰ ਫਿਰੇਂਗਾ ਮੇਰੇ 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 ਵਿੱਚ ਜਾਦੂ ਕਰ।
ਬਈ ਬੱਦਲਾਂ ਚੋਂ ਨਿਕਲੀ ਏ ਨਿੱਕੀ ਏ ਬੱਦਲੀਏ, ਨਿਕਲੀ ਏ ਨਿੱਕੀ ਏ ਬੱਦਲੀ, ਕਿਤੇ ਕਿ ਜਾ ਕੇ ਬਰਸੇਂਗੀ, ਅੱਜ ਨੱਚਦਾ ਸਵੇਰੇ ਤਰਸੇਂਗੀ, ਅੱਜ ਨੱਚਦਾ ਸਵੇਰੇ।
ਅੱਜ ਨੱਚਦਾ ਫੜ ਤੈਨੂੰ ਤਰਸੇਂਗੀ।
ਵੀ ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਬੇਲੀ। ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਬੇਲੀ। ਸਹੇਲੀ ਨਿੱਤ ਮਿਲਦੀ ਭੈਣਾਂ ਨਿੱਤ ਮਿਲਦੀ ਔਖੀ ਮਿਲੇ ਸਹੇਲੀ, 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 ਭੈਣਾਂ ਨਿੱਤ ਮਿਲਦੀ ਔਖੀ ਮਿਲੇ। ਵੀ ਭੈਣਾਂ ਭੈਣਾਂ ਕਦੇ ਨਾ ਲੜੀਆਂ ਸਾਡੂ ਵਰਗੇ ਲੈ ਕੇ, ਭੈਣਾਂ ਭੈਣਾਂ ਕਦੇ ਨਾ ਲੜੀਆਂ ਸਾਡੂ ਵਰਗੇ ਲੈ ਕੇ, ਕੋਲਾਂ ਬੋਲਦੀਆਂ ਵਿੱਚ ਬਾਗਾਂ ਦੇ ਬਹਿ ਕੇ, ਕੋਲਾਂ ਬੋਲਦੀਆਂ ਵਿੱਚ ਬਾਗਾਂ ਦੇ ਬਹਿ ਕੇ, ਕੋਲਾਂ ਬੋਲਦੀਆਂ ਵਿੱਚ ਬਾਗਾਂ ਦੇ ਬਹਿ ਕੇ, ਕੋਲਾਂ ਬੋਲਦੀਆਂ ਵਿੱਚ ਬਾਗਾਂ। ਫਿੱਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਫਿੱਕੇ ਦੋਵੇਂ।
ਨੱਚੀਏ ਸੋਹਣੇ ਨੱਚੀਏ ਦਰਾਣੀਆਂ ਜਠਾਣੀਆਂ, ਫਿੱਕੇ ਦੋਵੇਂ ਭੈਣਾਂ ਨੱਚੀਏ।
ਕਰਨੇ ਨੇ ਭਾਜੀ ਭੇਜੀ ਪੇਪਰ ਵਿੱਚ ਕਸਤੂਰੀ, ਨੀ ਜਦ ਖੋਲਾਂ ਉਹਦਾ ਮਹਿਕ ਬਥੇਰਾ, ਨੀ ਜਦ ਖੋਲਾਂ ਉਹਦਾ ਮਹਿਕ ਬਥੇਰਾ, ਜਦ ਤੋਲਾਂ ਉਹ ਪੂਰੀ। ਸਬਜ਼ ਬਾਗ ਵਿੱਚ ਫੁੱਲ ਕਾਤੋਂ ਟੁਕੜਾ ਪਾਰ ਜ਼ਰੂਰੀ। ਵੇ ਆਸ਼ਿਕ ਤੂੰ ਹੋਇਆ ਕੀ ਪਾਏਗਾ ਪੂਰੀ, ਵੇ ਆਸ਼ਿਕ ਤੂੰ ਹੋਇਆ ਕੀ ਪਾਏਗਾ ਪੂਰੀ, ਵੇ ਆਸ਼ਿਕ ਤੂੰ ਹੋਇਆ ਕੀ ਪਾਏਗਾ ਪੂਰੀ, ਵੇ ਆਸ਼ਿਕ ਤੂੰ ਹੋਇਆ।
ਆਪਾਂ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ, ਇਸ ਤੋਂ ਬਾਅਦ ਆਪਾਂ ਸੁਖਜੀਤ ਮਾਨ ਜੀ ਉਹਨਾਂ ਤੋਂ ਅੱਧੇ ਕੁ ਮੈਂਬਰਾਂ ਨੂੰ ਗਿਫਟ ਦਵਾਉਂਦੇ ਆ, ਨਾਲੇ ਤਾਂ ਸਾਰਿਆਂ ਦੀ ਉਹਨਾਂ ਨਾਲ ਫੋਟੋ ਹੋ ਜਾਏਗੀ। ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਤਿੰਨ ਚਾਰ ਕੁਐਸਚਨ ਪੁੱਛਣ ਜਾ ਰਹੀ ਹਾਂ, ਤਾਂ ਪਲੀਜ਼ ਬੀ ਅਟੈਂਟਿਵ। ਜਿਵੇਂ ਪੰਜਾਬੀ 'ਚ ਇੱਕ ਬੋਲੀ ਬੜੀ ਮਸ਼ਹੂਰ ਹੈ, ਕਾਲੇ ਕੁਰਮ ਦੀ ਜੁੱਤੀ ਬਣਾਈ, ਹੇਠ ਲਵਾਈਆਂ ਖੁਰੀਆਂ, ਨੀ ਇਹ ਦਿਨ ਖੇਡਣ ਦੇ ਸੱਸਾਂ ਨਨਾਣਾਂ ਬੁਰੀਆਂ। ਤਾਂ ਅੱਜ ਕੱਲ੍ਹ ਤਾਂ ਆਪਾਂ ਵੀ ਘੱਟ ਨਹੀਂ, ਸੱਸਾਂ ਨਨਾਣਾਂ ਤਾਂ ਚਲੋ ਪੁਰਾਣੇ ਸਮੇਂ 'ਚ ਪਹਿਲਾਂ ਹੀ ਬਦਨਾਮ ਕੀਤੀਆਂ। ਸੰਦੀਪ ਕੌਰ ਐਂਡ ਸੀ ਜਸਪਾਲ ਦੇ ਵਾਈਫ, ਉਹ ਵੀ ਰੈਡੀ ਰਹਿਣ।
ਪੰਜਾਬ ਦਾ ਤਾਂ ਦੇਖੋ ਜੀ, ਜਿਹੜਾ ਇੱਥੇ ਦਾ ਕਲਚਰ ਹੈ ਤੇ ਇੱਥੇ ਦੇ ਜਿਹੜਾ ਆਪਣਾਪਨ ਹੈ, ਇਹ ਦੁਨੀਆ ਦੇ ਕਿਸੇ ਵੀ ਕੋਨੇ ਤੇ ਨਹੀਂ ਮਿਲ ਸਕਦਾ। ਅਸੀਂ ਕੈਨੇਡਾ ਦੇ ਵਿੱਚ ਵੀ ਤੀਆਂ ਸੈਲੀਬ੍ਰੇਟ ਕਰਦੇ ਹਾਂ ਤੇ ਉਹਦਾ ਵੱਧ ਚੜ੍ਹ ਕੇ ਹਿੱਸਾ ਵੀ ਬਣਦੇ ਹਾਂ, ਪਰ ਜਿਹੜੀ ਇੱਥੇ ਦੀ ਵਾਰਮਥ ਹੈ, ਇਹ ਉੱਥੇ ਸਾਨੂੰ ਨਹੀਂ ਲੱਭਦੀ ਤੇ ਉਹੀ ਲੱਭਣ ਅਸੀਂ ਇੱਥੇ ਆਏ ਹਾਂ। ਤੇ ਬਹੁਤ ਹੀ ਅੱਛਾ ਇਵੈਂਟ ਹੈ। ਦਵਿੰਦਰ ਮੈਮ ਮੈਨੂੰ ਪਰਸਨਲੀ ਵੀ ਜਾਣਦੇ ਨੇ, ਉਹਨਾਂ ਦਾ ਵਿਰਸਾ ਬੁਟੀਕ ਵੱਲੋਂ, ਦਲਜੀਤ ਮੈਮ ਵੱਲੋਂ ਬਹੁਤ ਹੀ ਅੱਛਾ ਇੱਕ ਇਹ ਇਵੈਂਟ ਆਰਗੇਨਾਈਜ਼ ਕੀਤਾ ਗਿਆ ਤੇ ਲੇਡੀਜ਼ ਨੂੰ ਇੱਕ ਇਹੋ ਜਿਹਾ ਪਲੇਟਫਾਰਮ ਚਾਹੀਦਾ ਹੁੰਦਾ ਜਿੱਥੇ ਉਹ ਆਪਣੇ ਮਨ ਦੀਆਂ ਜਿਹੜੀਆਂ ਰੀਝਾਂ ਉਹ ਮਿਲ ਕੇ ਸਾਰੀਆਂ ਪੂਰੀਆਂ ਕਰ ਸਕਣ। ਤੇ ਮੈਂ ਬਹੁਤ ਹੀ ਇਹਨਾਂ ਨੂੰ ਐਪਰੀਸ਼ੀਏਟ ਕਰਦੀ ਹਾਂ, ਦਲਜੀਤ ma'am, Davinder ma'am, Poonam ma'am, Lovepreet ma'am, Bhumi ma'am, ਸਾਰਿਆਂ ਨੇ ਰਲ ਮਿਲ ਕੇ ਇੱਥੇ ਬੜੀਆਂ ਰੌਣਕਾਂ ਲਾਈਆਂ ਤੇ ਸਾਰੇ ਮੰਡੀ ਦੇ ਨਿਹਾਲ ਸਿੰਘ ਵਾਲਾ ਦੇ ਵਿੱਚ ਜਿੰਨੀਆਂ ਵੀ ਲੇਡੀਜ਼ ਆਈਆਂ ਹੋਈਆਂ ਸੀ, ਸਭ ਦੇ ਚਿਹਰਿਆਂ ਤੇ ਇੱਕ ਅਲੱਗ ਹੀ ਖੁਸ਼ੀ ਸੀ ਜਿਹੜੀ ਤੀਆਂ ਮਨਾ ਕੇ ਉਹ ਆਪਣਾ ਉਜਾਗਰ ਕਰ ਰਹੇ ਸੀ। Hope to see such kind of events in future also. Hopefully ਮੈਂ ਅਗਲੇ ਸਾਲ ਵੀ ਜਦੋਂ ਇਸੇ ਟਾਈਮ ਆਪਣਾ ਵਿਜ਼ਿਟ ਪਲਾਨ ਕਰਾਂ, ਕਿਉਂਕਿ ਸਮਰ ਦੇ ਵਿੱਚ ਮੇਰੀ ਵੀ ਬ੍ਰੇਕ ਹੁੰਦੀ ਹੈ ਸਕੂਲ ਤੋਂ ਉੱਥੇ, ਤੇ ਐਦਾਂ ਹੀ ਅਸੀਂ ਤੀਆਂ ਦੁਬਾਰਾ ਮਾਨੀਏ ਤੇ ਐਦਾਂ ਹੀ ਹੱਸ ਖੇਡ ਕੇ ਅਸੀਂ ਇੰਜੋਏ ਕਰੀਏ। Thank you ਜੀ।
ਲੱਗਦਾ ਕਿ ਇਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ?
ਇਹੋ ਜਿਹੇ ਪ੍ਰੋਗਰਾਮ ਬਹੁਤ ਜ਼ਰੂਰੀ ਹੈ ਜੀ। ਮੈਂ ਪਹਿਲਾਂ ਹੀ ਜਿੱਦਾਂ ਕਿਹਾ ਕਿ ਇਹੋ ਜਿਹੇ ਪ੍ਰੋਗਰਾਮਸ ਦੇ ਵਿੱਚ ਜਿਹੜੀਆਂ ਲੇਡੀਜ਼ ਹੈ, ਉਹਨਾਂ ਨੂੰ ਆਪਣੀਆਂ ਰੀਝਾਂ ਦਾ ਪ੍ਰਗਟਾਵਾ ਕਰਨ ਦਾ ਮੌਕਾ ਮਿਲਦਾ ਤੇ ਜਿਹੜੇ ਘਰ ਦੇ ਵਿੱਚ ਔਰਤ ਖੁਸ਼ ਹੈ, ਉਹ ਘਰ ਵੈਸੇ ਹੀ ਖੁਸ਼ਹਾਲ ਰਹਿੰਦਾ। ਇੱਕ ਵਾਰ ਫਿਰ ਤੋਂ ਮੈਂ ਦਵਿੰਦਰ ਮੈਮ, ਦਲਜੀਤ ਮੈਮ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇੰਨਾ ਅੱਛਾ ਇਵੈਂਟ ਆਰਗੇਨਾਈਜ਼ ਕੀਤਾ ਤੇ ਇੱਥੇ ਫੀਮੇਲਸ ਨੂੰ ਕਿਹੋ ਜਿਹਾ ਮੌਕਾ ਦਿੱਤਾ ਜਿੱਥੇ ਕਿ ਉਹ ਨੱਚ ਟੱਪ ਕੇ ਆਪਣੀਆਂ ਖੁਸ਼ੀਆਂ ਮਾਣ ਸਕਣ।
ਪ੍ਰੋਗਰਾਮ ਬਹੁਤ ਸੋਹਣਾ ਸੀਗਾ। ਕਹਿੰਦੇ ਜਦੋਂ ਘਰ ਜੰਮੀਆਂ ਧੀਆਂ ਸੀ ਵੇ ਬਾਬਲਾ, ਉਦੋਂ ਘਰ ਲੱਗੀਆਂ ਤੀਆਂ ਸੀ ਵੇ ਬਾਬਲਾ। ਜਿਹੜਾ ਤੀਆਂ ਦਾ ਤਿਉਹਾਰ ਆ, ਇਹ ਧੀਆਂ ਦਾ ਤਿਉਹਾਰ ਆ, ਇੱਕ ਸਾਡਾ ਰਵਾਇਤੀ ਤਿਉਹਾਰ ਆ ਤੇ ਵਿਰਸਾ ਬੁਟੀਕ ਵਾਲੇ ਵਧਾਈ ਦੇ ਪਾਤਰ ਆ ਜਿਨ੍ਹਾਂ ਨੇ ਇਹ ਤਿਉਹਾਰ ਮਨਾਇਆ। ਇੱਥੇ ਸਾਰਿਆਂ ਨੂੰ ਸਾਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਿਆ, ਬੜਾ ਅੱਛਾ ਲੱਗਿਆ ਇੱਥੇ ਆ ਕੇ। ਤੇ ਰੰਗ ਬਿਰੰਗੇ ਸੂਟਾਂ ਦੇ ਵਿੱਚ ਰਵਾਇਤੀ ਪਹਿਰਾਵੇ ਵਿੱਚ ਸਜੀਆਂ ਮੁਟਿਆਰਾਂ, ਬੜਾ ਅੱਛਾ ਲੱਗ ਰਿਹਾ ਸੀ ਜਦੋਂ ਬੋਲੀਆਂ ਦੇ ਰਾਹੀਂ ਆਪਦੇ ਭਾਵਾਂ ਦਾ ਪ੍ਰਗਟਾਅ ਕਰ ਰਹੀਆਂ ਸੀ। ਤੇ ਸਪੈਸ਼ਲੀ ਮੈਨੂੰ ਅੱਛੀ ਚੀਜ਼ ਲੱਗੀ ਵੀ ਛੋਟੀਆਂ ਛੋਟੀਆਂ ਬੱਚੀਆਂ, ਉਹਨਾਂ ਨੇ ਵੀ ਉਹੀ ਪੰਜਾਬੀ ਪਹਿਰਾਵੇ ਪਹਿਨੇ ਹੋਏ ਸੀ ਤੇ ਬਹੁਤ ਸੋਹਣਾ ਗਿੱਧਾ ਪਾ ਰਹੀਆਂ ਸੀ ਕੁੜੀਆਂ। ਇਸ ਤਰੀਕੇ ਦੇ ਨਾਲ ਮੈਨੂੰ ਲੱਗਦਾ ਵੀ ਉਹ ਆਪਣੇ ਵਿਰਸੇ ਨਾਲ ਵੀ ਜੁੜਦੇ ਆ ਬੱਚੇ ਜਦੋਂ ਅਸੀਂ ਇਹੋ ਜਿਹੇ ਪ੍ਰੋਗਰਾਮ ਕਰਾਉਂਦੇ ਆ, ਤੇ ਮੈਨੂੰ ਬਹੁਤ ਵਧੀਆ ਲੱਗਿਆ ਜੀ।
ਹਾਂਜੀ ਸੰਦੀਪ ਜੀ, ਸਭ ਤੋਂ ਪਹਿਲਾਂ ਨਿਹਾਲ ਸਿੰਘ ਵਾਲਾ ਦੇ ਵਿੱਚ ਤੁਸੀਂ ਵਿਜ਼ਿਟ ਕੀਤਾ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਜੀ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ ਹੀ, ਬਹੁਤ ਬਹੁਤ ਦਿਲੋਂ ਧੰਨਵਾਦ।
ਸੰਦੀਪ ਜੀ, ਸੋਸ਼ਲ ਮੀਡੀਆ ਦਾ ਯੁੱਗ ਆ, ਦੇਖੋ ਅਹ ਜਿੱਥੇ ਅੱਜ ਕੱਲ੍ਹ ਲੱਚਰਤਾ ਅਹ, ਫੈਲਾਈ ਜਾ ਰਹੀ ਹੈ, ਅਸੀਂ ਦੇਖਦੇ ਹਾਂ ਤੁਹਾਡੀਆਂ ਵੀਡੀਓ, ਇੱਕ ਵੱਖਰਾ ਹੀ ਮੈਸੇਜ ਹੁੰਦਾ ਪਰਿਵਾਰ ਦੇ ਨਾਲ ਆ, ਚਾਹੇ ਕਿਸੇ ਵੀ ਕਿਸਮ ਨੂੰ ਲੈ ਕੇ ਲੈ ਲਓ। ਅੱਜ ਨਿਹਾਲ ਸਿੰਘ ਵਾਲਾ ਦੇ ਵਿੱਚ ਤੁਹਾਨੂੰ ਅਹ, ਵਿਰਸਾ ਜਿਹੜਾ ਬੁਟੀਕ ਉਹਨਾਂ ਵੱਲੋਂ ਪ੍ਰੋਗਰਾਮ ਕਰਵਾਇਆ ਗਿਆ ਤੀਆਂ ਦਾ, ਕਿਵੇਂ ਮਹਿਸੂਸ ਹੋ ਰਿਹਾ ਔਰ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਧੰਨਵਾਦ ਕਰਾਂਗੇ ਅਸੀਂ ਵਿਰਸਾ ਫੈਸ਼ਨ ਬੁਟੀਕ ਦਾ, ਜਿਨ੍ਹਾਂ ਨੇ ਸਾਨੂੰ ਤੀਆਂ ਦੇ ਪ੍ਰੋਗਰਾਮ ਤੇ ਸੱਦਿਆ। ਪ੍ਰੋਗਰਾਮ ਵਾਕਈ ਬਹੁਤ ਖੂਬਸੂਰਤ ਸੀਗਾ। ਸਾਰੀਆਂ ਭੈਣ ਭਰਾਵਾਂ ਨੂੰ ਮਿਲ ਕੇ ਇੱਥੇ ਬਹੁਤ ਚੰਗਾ ਲੱਗਿਆ ਵੀ ਇਹ- ਇਹ ਆਸ ਨਹੀਂ ਸੀ ਕਿ ਨਿਹਾਲ ਸਿੰਘ ਵਾਲਾ ਦੇ ਵਿੱਚ ਇੰਨੀਆਂ ਵੀਡੀਓਜ਼ ਦੇਖਦੇ ਆ। ਇੰਨੀ ਜ਼ਿਆਦਾ ਦਿਲ ਨੂੰ ਸਕੂਨ ਮਿਲਿਆ, ਖੁਸ਼ੀ ਮਿਲੀ ਸਾਰਿਆਂ ਨੂੰ ਮਿਲ ਕੇ। ਤੇ ਜਿਹੜੀ ਸਭ ਤੋਂ ਵੱਡੀ ਗੱਲ ਤੁਸੀਂ ਕਹੀ ਕਿ ਆਪਣਾ ਕੰਟੈਂਟ ਇਸ ਤਰ੍ਹਾਂ ਦਾ ਹੁੰਦਾ ਹੈ, ਜਿਹੜਾ ਪਿਆਰ ਅੱਜ ਇੱਥੇ ਮਿਲਿਆ ਉਸ ਕੰਟੈਂਟ ਕਰਕੇ ਹੀ ਆ, ਕਿਉਂਕਿ ਉਹਦੇ 'ਚ ਉਹ ਕੁਆਲਿਟੀ ਹੈ। ਆਪਾਂ ਇੱਕ ਫੈਮਿਲੀ ਕੰਟੈਂਟ ਨੂੰ ਮੁੱਖ ਲੈ ਕੇ ਚੱਲਦੇ ਆ, ਤਾਂ ਹੀ ਆਪਾਂ ਨੂੰ ਸਾਰੇ ਉਹ ਫੈਮਿਲੀ, ਪਰਿਵਾਰ, ਬੱਚੇ, ਭੈਣਾਂ, ਭਰਾ ਸਾਰੇ, ਤਾਂ ਕਰਕੇ ਆਪਾਂ ਨੂੰ ਫਿਰ ਪਿਆਰ ਵੀ ਮੈਨੂੰ ਲੱਗਦਾ ਸਾਰਿਆਂ ਤੋਂ ਵੱਧ ਹੀ ਮਿਲਦਾ ਹੈ।
ਸੰਦੀਪ ਜੀ, ਅਹ, ਧੀਆਂ ਅਹ, ਜਿਹੜੀਆਂ ਹੁੰਦੀਆਂ, ਧੀਆਂ ਜਿਹੜੀਆਂ ਧੀਆਂ ਦੇ ਨਾਲ ਹੀ ਸਜਦੀਆਂ ਨੇ, ਤਾਂ ਤੁਸੀਂ ਅਹ, ਧੀਆਂ ਦੀ ਗੱਲ ਕੀਤੀ ਸੀ, ਬੇਸ਼ੱਕ ਜ਼ਮਾਨਾ ਬਦਲ ਗਿਆ ਪਰ ਕਿਤੇ ਨਾ ਕਿਤੇ ਧੀਆਂ ਦੇ ਵਿੱਚ ਫਰਕ ਕੀਤਾ ਜਾਂਦਾ।
ਰਾਈਟ।
ਤੁਹਾਡੇ ਵੀ ਧੀ ਆ ਔਰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਅਜਿਹੇ ਲੋਕਾਂ ਨੂੰ?
ਨਹੀਂ ਦੇਖੋ, ਅ, ਆਪਾਂ ਕਿਸੇ ਨੂੰ ਤਾਂ ਕੀ ਸੁਨੇਹਾ ਕੀ ਦਈਏ, ਸਭ ਤੋਂ ਪਹਿਲੀ ਸ਼ੁਰੂਆਤ ਤਾਂ ਆਪਣੇ ਘਰ ਤੋਂ ਹੋਣੀ ਹੈ। ਅਗਰ ਆਪਾਂ ਨੂੰ ਲੱਗਦਾ ਯਾਰ ਚਲੋ ਆਪਣੀ ਧੀ ਹੈਗੀ ਆ, ਤਾਂ ਜੇਕਰ ਆਪਾਂ ਉਹਨੂੰ ਮਤਲਬ ਉਹ ਪ੍ਰਾਇਓਰਟੀਜ਼ ਦਵਾਂਗੇ, ਹਨਾ, ਇਕੁਐਲਿਟੀ ਦੇਵਾਂਗੇ ਆਪਾਂ, ਤਾਂ ਆਟੋਮੈਟਿਕਲੀ ਸ਼ੁਰੂਆਤ ਹੋ ਜਾਣੀ ਹੈ। ਪਰ ਸ਼ੁਰੂਆਤ ਆਪਣੇ ਘਰ ਤੋਂ ਹੋਊਗੀ ਨਾ। ਕਹਿੰਦੇ ਹੁੰਦੇ ਆ ਕਿ ਇੱਕ ਬੜੀ ਸੋਹਣੀ ਗੱਲ ਆਖੀ ਸੀ ਸ਼ਾਇਦ ਕਿਤੇ ਕਿਸੇ ਐਕਟਰੈਸ ਨੇ ਕਿ
ਅੱਜ।
ਬੋਲਦੇ ਰਹੋ ਸਰ, ਬੋਲਦੇ ਰਹੋ।
ਕਹਿੰਦੇ ਕਿ ਜੇ ਕਿਸੇ ਧੀ ਬਾਰੇ ਇਹ ਜਾਣਨਾ ਹੈ ਕਿ ਉਹ ਕਿੰਨੀ ਖੁਸ਼ ਹੈ, ਤਾਂ ਉਹਦੀ ਮੁਸਕਾਨ ਦੱਸ ਦਿੰਦੀ ਹੈ ਵੀ ਉਹਨੂੰ ਆਪਣੇ ਪਿਓ ਦੇ ਕੋਲੇ ਕਿੰਨਾ ਪਿਆਰ ਮਿਲਿਆ, ਕਿੰਨਾ ਆਦਰ ਸਤਿਕਾਰ ਮਿਲਿਆ, ਹੈ ਨਾ?
ਜੀ
ਤਾਂ ਕਿਤੇ ਨਾ ਕਿਤੇ ਇਹ ਬਹੁਤ ਵੱਡਾ ਮੈਟਰ ਕਰਦੀ ਹੈ ਇਹ ਚੀਜ਼। ਪਰ ਜੇਕਰ ਆਪਾਂ ਸੱਚੀ ਚ ਦੇਖੀਏ ਨਾ, ਹੁਣ ਸਮਾਂ ਬਹੁਤ ਬਦਲ ਗਿਆ। ਹੁਣ ਸ਼ਾਇਦ ਪਹਿਲਾਂ ਇਹ ਚੀਜ਼ ਸੀਗੀ ਕਿ ਮੁੰਡਿਆਂ ਨੂੰ ਆਪਾਂ ਜ਼ਿਆਦਾ ਅਹਿਮੀਅਤ ਦਿੰਦੇ ਸੀ, ਪਰ ਹੁਣ ਤਾਂ ਕੁੜੀਆਂ ਨੂੰ ਵੀ ਸਾਰੇ ਬਹੁਤ ਅਹਿਮੀਅਤ ਦੇ ਰਹੇ ਆ, ਬਹੁਤ ਜ਼ਿਆਦਾ।
ਜੀ ਜੀ
ਇੱਕ ਤਾਂ ਐਜੂਕੇਸ਼ਨ ਦਾ ਬਹੁਤ ਫਰਕ ਪੈ ਗਿਆ।
ਬਿਲਕੁਲ।
ਪਹਿਲਾਂ ਇਹ ਹੁੰਦਾ ਸੀ ਕਿ ਯਾਰ ਪੜ੍ਹ ਲਿਖ ਲਈ ਠੀਕ ਹੈ, ਨਹੀਂ ਪੜ੍ਹੀ ਤਾਂ ਕੋਈ ਗੱਲ ਨਹੀਂ।
ਹੂੰ
ਪਰ ਹੁਣ ਹਰ ਇੱਕ ਬੰਦਾ ਸੋਚਦਾ ਕਿ ਚਾਹੇ ਮੈਂ ਕੁੜੀ ਵਿਆਹੁਣੀ ਹੈ, ਪਰ ਮੈਂ ਉਹਨੂੰ ਅੱਛੀ ਐਜੂਕੇਸ਼ਨ ਦੇਵਾਂ, ਉਹਦੀ ਐਜੂਕੇਸ਼ਨ 'ਚ ਕੋਈ ਕਮੀ ਨਾ ਆਵੇ।
ਸੰਦੀਪ ਜੀ, ਅਹ ਦੇਖੋ, ਹਰੇਕ ਪ੍ਰੋਗਰਾਮ ਤੇ ਤੁਸੀਂ ਜਾਣਾ ਹੁੰਦਾ ਹੈ ਨਾ, ਜੇਕਰ ਤੁਹਾਡੀ ਤਿਆਰੀ ਘਰ ਦੀ ਗੱਲ ਕਰੀਏ, ਬਹੁਤ ਸਾਰੇ ਵਿੱਚ ਤੁਸੀਂ ਤੰਜ ਵੀ ਕੱਸੇ ਆ ਫੈਮਿਲੀ ਨੂੰ ਲੈ ਕੇ, ਜਿੱਥੇ ਪਤਨੀ ਤੇ ਬਹੁਤ ਸਾਰੇ ਤੰਜ ਕੱਸੇ ਜਾਂਦੇ ਆ ਨਾ, ਤੁਸੀਂ ਆਪਣੇ ਪਰਿਵਾਰ ਵਿੱਚ ਕਿਵੇਂ ਮੈਨੇਜ ਕਰਕੇ ਇੱਥੇ ਪਹੁੰਚ ਗਏ ਹੋ, ਮੌਕੇ ਤੇ ਪਹੁੰਚ ਗਏ ਹੋ?
ਨਹੀਂ ਨਹੀਂ ਪਹਿਲੀ ਗੱਲ ਤਾਂ ਇਹ ਹੈ ਵੀ ਤੰਜ ਵਾਲੀ ਗੱਲ, ਜਿਹੜਾ ਹਸਬੈਂਡ ਵਾਈਫ ਦਾ ਹਸਬੈਂਡ ਵਾਈਫ ਦਾ ਰਿਸ਼ਤਾ ਹੈ ਜਿਹੜਾ, ਇਹ ਟੌਮ ਐਂਡ ਜੈਰੀ ਦਾ ਹੈ। ਇਹਦੇ 'ਚ ਇਹ ਗੱਲਾਂ ਸਾਰੀ ਉਮਰ ਹੀ ਚੱਲਣੀਆਂ, ਭਾਵੇਂ ਤੁਸੀਂ ਨੱਬੇ ਸਾਲ ਦੇ ਹੋ ਜਾਓ, ਭਾਵੇਂ ਹੋ ਜਾਓ ਤੁਸੀਂ ਅੱਜ ਹੀ ਤੁਹਾਡਾ ਵਿਆਹ ਹੋਇਆ ਨਾ, ਤਾਂ ਇਹ ਤਾਂ ਸਾਰੀ ਲਾਈਫ ਚੱਲੂ। ਰਹੀ ਗੱਲ ਉਹ ਹੈ ਵੀ ਕਦੇ ਇਹ ਮੈਨੂੰ ਘੜੀਸ ਲੈਂਦੀ ਹੈ, ਕਦੇ ਫਿਰ ਇਹ ਮੈਨੂੰ ਘੜੀਸ ਲੈਂਦੀ ਹੈ, ਤਾਂ ਟਾਈਮ ਤੇ ਪਹੁੰਚ ਜਾਂਦੇ ਆ।
ਸੰਦੀਪ ਜੀ, ਤੁਸੀਂ ਇੱਕ ਨਾ ਅਹ, ਬੰਦਿਆਂ ਦੇ ਵਿੱਚ ਗੱਲ ਕੀਤੀ ਸੀ, ਔਰਤਾਂ ਦੇ ਸੂਟਾਂ ਨੂੰ ਲੈ ਕੇ ਕਹੀ ਸੀ ਨਾ, ਔਰਤਾਂ ਦੇ ਸੂਟ ਜ਼ਿਆਦਾ ਹੁੰਦੇ ਆ, ਬੰਦੇ ਦੇ ਘੱਟ ਹੁੰਦੇ ਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਨਹੀਂ, ਬੰਦੇ ਨੂੰ ਲੋੜ ਨਹੀਂ ਨਾ, ਜਿਵੇਂ ਬੰਦੇ ਨੂੰ ਲੋੜ ਹੀ ਨਹੀਂ ਸੂਟਾਂ ਦੀ, ਬੁੜੀਆਂ ਨੂੰ ਲੋੜ ਹੈ ਸੂਟਾਂ ਦੀ।
ਹੂੰ
ਤਾਂ ਬੰਦੇ ਦਾ ਕੁਰਤਾ ਪਜਾਮਾ ਇੱਕ ਪਾ ਲੇ, ਚਿੱਟਾ ਕੁਰਤਾ ਪਜਾਮਾ, ਹੁਣ ਉਹੀ ਚੱਲ ਜਾਣਾ। ਬਾਕੀ ਪਰ ਉਹ ਠੀਕ ਹੈ, ਤੰਜਾਂ ਦੇ ਵਿੱਚ ਤੇ ਇਹ ਚੀਜ਼ ਹੱਸ ਖੇਡੇ ਚੱਲ ਜਾਂਦੀ। ਹੁਣ ਬੰਦੇ ਜਿੰਨੇ ਕੱਪੜੇ ਖਰੀਦਦੇ ਆ, ਮੈਨੂੰ ਲੱਗਦਾ ਕੋਈ ਨਹੀਂ ਖਰੀਦਦਾ, ਕਿਉਂਕਿ ਮੈਂ ਆਪ ਇਸ ਪ੍ਰੋਗਰਾਮ 'ਚ ਆਉਣ ਤੋਂ ਪਹਿਲਾਂ ਸ਼ਾਪਿੰਗ ਕਰਕੇ ਆਇਆ।
ਜੀ ਜੀ
ਫਿਰ ਤਾਂ ਇਹ ਗੱਲ ਹੋ ਜੂਗੀ, ਬਾਬਾ ਆਪ ਬੈਂਗਣ ਖਾਏ ਦੂਸਰੋਂ ਕੋ ਉਪਦੇਸ਼ ਬਤਾਏ।
ਬਿਲਕੁਲ। ਸੰਦੀਪ ਜੀ, ਅਹ, ਤੁਹਾਨੂੰ ਲੱਗਦਾ ਕਿ ਇੱਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਆ, ਕਿਉਂਕਿ ਅਹ, ਸਮਾਂ ਬਹੁਤ ਬਦਲ ਚੁੱਕਿਆ, ਅੱਜ ਦੀ ਭੱਜ ਦੌੜ ਦੀ ਭਰੀ ਜ਼ਿੰਦਗੀ ਦੇ ਵਿੱਚ ਅਹ, ਜਿਹੜੀਆਂ ਔਰਤਾਂ ਨੇ ਮਿਲਦੀਆਂ ਨਹੀਂ ਇੱਕ ਦੂਜੇ ਨੂੰ?
ਬਿਲਕੁਲ ਤੁਹਾਡੀ ਗੱਲ ਸੱਚੀ ਹੈ, ਇਸ ਤਰ੍ਹਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਆ ਤੇ ਇਹੋ ਜਿਹੇ ਪ੍ਰੋਗਰਾਮ ਦੇਖੋ ਇੱਕ ਰਿਫਰੈਸ਼ ਮਾਈਂਡ ਹੋ ਜਾਂਦਾ। ਵੈਸੇ ਵੀ ਜੈਂਟਸ ਵੀ ਤਾਂ ਪਾਰਟੀਆਂ ਤੇ ਹੋਰ ਚੀਜ਼ਾਂ ਕਰ ਹੀ ਲੈਂਦੇ ਆ, ਇਹਨਾਂ ਨੂੰ ਆਮ ਭਾਸ਼ਾ 'ਚ ਆਪਾਂ ਪਾਰਟੀ ਕਹਿ ਦਿੰਦੇ ਆ ਤੇ ਤੀਆਂ ਦਾ ਪ੍ਰੋਗਰਾਮ ਹੈ, ਇਕੱਠੀਆਂ ਹੋ ਜਾਂਦੇ ਆ ਸਾਰੇ, ਹਾਸਾ ਖੇਡਾ ਹੋ ਜਾਂਦਾ ਹੈ, ਨੱਚ ਟੱਪ ਲੈਂਦੀਆਂ ਨੇ, ਤਾਂ ਇੱਕ ਤੇ ਆਪਣੇ ਵਿਰਸੇ ਵੀ ਮਨਾਏ ਜਾਂਦੇ ਆ। ਉਹ ਚੀਜ਼ਾਂ ਜਿਹੜੀਆਂ ਆਪਣੇ ਸਮਾਜ ਦੇ ਵਿੱਚ ਪਹਿਲਾਂ ਥੋੜ੍ਹੀਆਂ ਜਿਹੀਆਂ ਹੋਰ ਤਰੀਕੇ ਨਾਲ ਮਨਾਈਆਂ ਜਾਂਦੀਆਂ ਸੀ ਤੀਆਂ, ਹੁਣ ਥੋੜ੍ਹਾ ਜਿਹਾ ਹੁਣ ਮੋਡਰਨਿਟੀ ਆ ਗਈ, ਤਾਂ ਹੁਣ ਡੀਜੇ ਵਗੈਰਾ ਲੱਗ ਜਾਂਦਾ ਤੇ ਆਪਦਾ ਇੰਜੋਏ ਕਰ ਲੈਂਦੇ ਆ ਸਾਰੇ।
Thank you sir. Ma'am Davinder ਔਰ ਕਮਲ ਦੇ ਵੱਲੋਂ ਜਿਹੜਾ ਪ੍ਰੋਗਰਾਮ ਕਰਵਾਇਆ ਕਿਵੇਂ ਦੇਖਦੇ ਹੋ ਜੀ?
ਬਹੁਤ ਦਿਲੋਂ ਧੰਨਵਾਦ ਹੈ ਵਿਰਸਾ ਫੈਸ਼ਨ ਬੁਟੀਕ ਦਾ ਅਹ ਕਿ ਮਤਲਬ ਸ਼ੋਰਟ ਨੋਟਿਸ ਤੇ ਇਹਨਾਂ ਨੇ ਸਾਰੀਆਂ ਚੀਜ਼ਾਂ ਮੈਨੇਜ ਕੀਤੀਆਂ। ਅਸੀਂ ਤਾਂ ਸਿਰਫ ਆਉਣਾ ਹੀ ਸੀ ਚੱਲ ਕੇ, ਬਟ ਇਹਨਾਂ ਨੇ ਜੋ ਮੈਨੇਜ ਕੀਤਾ ਉਹ ਵਾਕਈ ਕਮਾਲ ਦਾ ਸੀਗਾ। ਚਾਹੇ ਉਹ ਖਾਣ ਪੀਣ ਸੀ, ਚਾਹੇ ਉਹ ਇਹਨਾਂ ਦਾ ਇੱਕ ਟ੍ਰੈਡੀਸ਼ਨਲ ਲੁੱਕ ਦਿੱਤੀ ਹੈ ਸਟੇਜ ਨੂੰ, ਘੜੇ ਵਗੈਰਾ, ਚਰਖੇ ਵਗੈਰਾ, ਪੱਖੀਆਂ ਰੱਖ ਕੇ, ਮਤਲਬ ਹਰ ਚੀਜ਼ ਇਹਨਾਂ ਨੇ ਬਹੁਤ ਸੋਹਣੇ ਤਰੀਕੇ ਨਾਲ ਮੈਨੇਜ ਕੀਤੀ ਹੈ। ਪ੍ਰਾਊਡ ਟੂ ਬੀ ਕਿ ਇਦਾਂ ਦੇ ਇਹਨਾਂ ਨੇ ਪਹਿਲੀ ਵਾਰ ਪ੍ਰੋਗਰਾਮ ਕੀਤਾ। ਮੈਂ ਅਹ, ਮ, ਸਾਨੂੰ ਹੰਡਰਡ ਪਰਸੈਂਟ ਇਹ ਬਿਲੀਵ ਹੈ ਕਿ ਨੈਕਸਟ ਜਿਹੜਾ ਪ੍ਰੋਗਰਾਮ ਹੈ ਮੋਰ ਬੈਟਰ ਹੋਊਗਾ ਤੇ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਅਹ, ਵਿਰਸਾ ਫੈਸ਼ਨ ਬੁਟੀਕ ਦਾ ਤੇ ਨਾਲੇ ਨਿਹਾਲ ਸਿੰਘ ਵਾਲੇ ਦੇ ਲੋਕਾਂ ਦਾ। ਬਹੁਤ ਹੀ ਪਿਆਰੇ ਲੋਕ ਹੋ। Thank you ਨਿਹਾਲ ਸਿੰਘ ਵਾਲੇ ਦੇ ਸਾਰੇ ਹਰ ਉਸ ਬੰਦੇ ਦਾ ਜਿਹੜੇ ਸਾਡੀ ਵੀਡੀਓਜ਼ ਦੇਖਦੇ ਨੇ।
ਹਿੰਦ ਮੈਮ, ਸਭ ਤੋਂ ਪਹਿਲਾਂ ਮੈਂ ਚਾਹੂੰਗਾ ਕਿ ਸੰਦੀਪ ਜੀ ਔਰ ਸੁਖਜੀਤ ਜੀ ਦੇ ਨਾਲ ਤੁਹਾਨੂੰ ਕਿਵੇਂ ਮਿੱਤਰਤਾ ਹੋਈ ਇਹਨਾਂ ਦੇ ਨਾਲ ਤੁਹਾਡੀ ਤੇ ਇਹਨਾਂ ਨੂੰ ਕਿਉਂ ਇਨਵਾਈਟ ਕੀਤਾ ਗਿਆ?
ਸੋ ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਇਹਨਾਂ ਦੀਆਂ ਵੀਡੀਓਜ਼ ਦੇਖਦੇ ਹਾਂ, ਸਾਨੂੰ ਬਹੁਤ ਵਧੀਆ ਲੱਗਦੀਆਂ। ਮਤਲਬ ਬੰਦਾ ਬਹੁਤ ਜ਼ਿਆਦਾ ਸਟ੍ਰੈਸ ਦੇ ਵਿੱਚ ਵੀ ਹੁੰਦਾ ਨਾ, ਤਾਂ ਇੰਨੀਆਂ ਕੁ ਫਨੀ ਵੀਡੀਓਜ਼ ਹੁੰਦੀਆਂ ਤੇ ਮਾਈਂਡ ਫਰੈਸ਼ ਹੋ ਜਾਂਦਾ। ਸੋ ਪਰਸਨਲੀ ਅਸੀਂ ਬਹੁਤ ਜ਼ਿਆਦਾ ਲੋਕਾਂ ਦੇ ਵਲੌਗ ਨਹੀਂ ਦੇਖਦੇ, ਤੁਹਾਨੂੰ ਪਤਾ ਕਿ ਲੱਚਰਤਾ ਵਾਲੇ ਵੀ ਬਹੁਤ ਹੈ ਤੇ ਜਿਹੜਾ ਫੈਮਿਲੀ 'ਚ ਬੈਠ ਕੇ ਆਪਾਂ ਕੰਟੈਂਟ ਦੇਖ ਸਕਦੇ ਹਾਂ, ਬਹੁਤ ਘੱਟ ਲੋਕ ਪੋਸਟ ਕਰਦੇ ਆ। ਸੋ ਅਸੀਂ ਹਸਬੈਂਡ ਵਾਈਫ ਦੋਨੋਂ ਹੀ ਇਹਨਾਂ ਨੂੰ ਬਹੁਤ ਜ਼ਿਆਦਾ ਲਾਈਕ ਕਰਦੇ ਹਾਂ। ਸੋ ਸਾਨੂੰ ਇਹ ਐਗਜ਼ੀਬਿਸ਼ਨ ਤੇ ਮਿਲੇ ਸੀ, ਮਿਲ ਕੇ ਨੇਚਰ ਵੀ ਇਹਨਾਂ ਦਾ, ਜਿੱਦਾਂ ਦੀਆਂ ਇਹਨਾਂ ਦੀਆਂ ਵੀਡੀਓਜ਼ ਹੁੰਦੀਆਂ, ਸੋ ਓਨਾ ਹੀ ਨਿੱਘਾ ਇਹਨਾਂ ਦਾ ਸੁਭਾਅ ਲੱਗਿਆ। ਸੋ ਫਿਰ ਉਸ ਤੋਂ ਹੀ ਆਇਆ ਕਿ ਅਸੀਂ ਜੇ ਕੋਈ ਇਵੈਂਟ ਕਰਾਂਗੇ ਤਾਂ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਬੁਲਾਵਾਂਗੇ।
ਅੱਜ ਦੇ ਪ੍ਰੋਗਰਾਮ ਦੀਆਂ ਤਿਆਰੀਆਂ ਦੇ ਵਿੱਚ ਵੱਡਾ ਯੋਗਦਾਨ ਕਿਸ ਤਰ੍ਹਾਂ ਰਿਹਾ?
ਦੇਖੋ, ਕਹਿੰਦੇ ਹੁੰਦੇ ਆ ਨਾ ਕਿ ਟੀਮ is supreme, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਸੋ ਸਾਰੇ ਫਰੈਂਡਸ, ਇੱਕ ਵਾਰ ਮੈਂ ਪੈਂਪਲੇਟ ਸ਼ੇਅਰ ਕੀਤਾ ਤਾਂ ਸਾਰਿਆਂ ਨੇ ਮਤਲਬ ਇੰਨਾ ਕੁ ਸਹਿਯੋਗ ਦਿੱਤਾ, ਸਾਰਿਆਂ ਨੇ ਸਟੇਟਸ ਲਗਾਏ ਹੈ ਨਾ, ਤਾਂ ਮੈਨੂੰ ਲੱਗਦਾ ਕਿ ਕੋਈ ਬੰਦਾ ਇਦਾਂ ਦਾ ਨਹੀਂ ਹੋਣਾ ਟੀਮ ਚੋਂ ਵੀ ਜਿਨ੍ਹਾਂ ਨੇ ਸਹਿਯੋਗ ਨਹੀਂ ਦਿੱਤਾ। ਜਿੱਦਾਂ ਦਲਜੀਤ ਮੈਮ ਹੋ ਗਏ, ਇਹਨਾਂ ਨੇ ਵੀ ਵਿਚਾਰਿਆਂ ਨੇ ਮੇਰਾ ਬਹੁਤ ਸਾਥ ਦਿੱਤਾ ਹੈ ਨਾ, ਹਰ ਗੱਲ ਦੇ ਵਿੱਚ ਮੇਰੇ ਨਾਲ ਖੜੇ ਰਹੇ ਇਹ। ਸੋ ਮੇਰੇ ਹਸਬੈਂਡ ਦਾ ਬਹੁਤ ਵੱਡਾ ਸਹਿਯੋਗ ਆ, ਕਿਉਂਕਿ ਉਹ ਪਿੱਲਰ ਨੇ। ਦੇਖੋ, ਜੇ ਮੈਂ ਉਡਾਨ ਭਰਦੀ ਆ ਨਾ, ਤਾਂ ਉਹ ਉਡਾਨ ਭਰਵਾਉਣ ਵਾਲੇ ਇਹੀ ਨੇ। ਹਾਂਜੀ।
ਮੈਮ, ਕਿਹੜੀਆਂ ਕਿਹੜੀਆਂ ਐਕਟੀਵਿਟੀਜ਼ ਕਰਵਾਈਆਂ?
ਸੋ ਦੇਖੋ, ਲੇਡੀਜ਼ ਦੇ ਲਈ ਫਨੀ ਕੁਝ ਗੇਮਸ ਸੀਗੀਆਂ ਹਨਾ, ਸੋ ਕੁਝ ਸੱਭਿਆਚਾਰ ਦੇ ਰਿਲੇਟਡ ਅਸੀਂ ਕੁਐਸਚਨਸ ਵੀ ਪੁੱਟ ਕੀਤੇ, ਫਿਰ ਗਿੱਧਾ ਸੀ। ਤੁਸੀਂ ਸਾਰੀਆਂ ਚੀਜ਼ਾਂ ਨੂੰ ਰਿਕਾਰਡ ਕੀਤਾ ਹੀ ਆ, ਸੋ ਤੁਸੀਂ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਇਹਨਾਂ ਸਾਰੀਆਂ ਚੀਜ਼ਾਂ ਨੂੰ ਐਕਸਪਲੇਨ ਕਰ ਸਕਦੇ ਹੋ।
ਜੀ ਮੈਮ, ਅ, ਅਕਸਰ ਅਸੀਂ ਦੇਖਦੇ ਹਾਂ ਕਿ ਜਦੋਂ ਔਰਤਾਂ ਇਕੱਠੀਆਂ ਹੁੰਦੀਆਂ ਨੇ ਨਾ, ਇੱਕ ਘੜਮਾਸੀ ਜਿਹਾ ਪੈ ਜਾਂਦਾ ਪਿੰਡਾਂ ਦੇ ਵਿੱਚ। ਬੜਾ ਸੀਮਤ ਜਿਹਾ ਪ੍ਰੋਗਰਾਮ ਸੀਗਾ, ਹਰ ਇੱਕ ਨੂੰ ਜਿਹੜਾ ਖੁਸ਼ ਕਰ ਦਿੱਤਾ ਗਿਆ ਗਿਫਟ ਦੇ ਕੇ, ਔਰ ਖਾਣ ਪੀਣ ਦਾ ਕਿਸ ਤਰ੍ਹਾਂ ਦਾ ਪ੍ਰੋਗਰਾਮ?
ਦੇਖੋ, ਸਾਡਾ ਇਹ ਸੀ ਕਿ ਕੋਈ ਵੀ ਬੰਦਾ ਇਵੈਂਟ ਕਰਵਾਉਂਦਾ ਨਾ, ਤਾਂ ਉਹਨਾਂ ਨੂੰ ਇਹ ਹੁੰਦਾ ਕਿ ਅਸੀਂ ਕੋਈ ਇਵੈਂਟ ਕਰਵਾ ਰਹੇ ਹਾਂ ਤਾਂ ਅਸੀਂ ਕੁਝ ਪੈਸੇ ਬਚਾਉਣ ਲਈ ਕਰਵਾ ਰਹੇ ਹਾਂ। ਸੋ ਸਾਡਾ ਅਸੀਂ ਜਦੋਂ ਪਹਿਲੇ ਦਿਨ ਇਹ ਚੀਜ਼ ਡਿਸਕਸ ਕੀਤੀ ਸੀ ਮੈਂ ਤੇ ਮੇਰੇ ਹਸਬੈਂਡ ਨੇ, ਤਾਂ ਅਸੀਂ ਇਸ ਚੀਜ਼ ਨੂੰ ਲੈ ਕੇ ਚੱਲੇ ਸੀ ਕਿ ਦੇਖੋ, ਕਿਸੇ ਚੀਜ਼ ਦੇ ਵਿੱਚ ਆਪਾਂ ਕੋਈ ਕਮੀ ਨਹੀਂ ਛੱਡਣੀ, ਲੋਕਾਂ ਨੂੰ ਇਹ ਨਾ ਲੱਗੇ ਕਿ ਅਸੀਂ ਛੇ ਸੌ ਰੁਪਇਆ ਦਿੱਤਾ ਤਾਂ ਉਹ ਸਾਡਾ ਫਾਲਤੂ ਚ ਗਿਆ। ਸੋ ਅਗਲਾ ਖੁਸ਼ ਹੋ ਕੇ ਜਾਵੇ, ਸਾਡੇ ਪੱਲਿਓਂ ਖਰਚਾ ਹੋ ਜਾਊਗਾ, ਸਾਨੂੰ ਉਸ ਚੀਜ਼ ਦੀ ਕੋਈ ਪ੍ਰੋਬਲਮ ਨਹੀਂ ਆ। ਸਾਨੂੰ ਇਹ ਹੈ ਕਿ ਸਾਰੇ ਖੁਸ਼ ਜਾਣ। ਸੋ ਜੋ ਵੀ ਚੀਜ਼ਾਂ ਦੇਖੋ, ਖਾਣ ਪੀਣ ਆ, ਸਾਰਾ ਕੁਝ ਪ੍ਰੋਪਰ ਹੋਵੇ।
ਜੀ, ਅੱਜ ਦੇ ਪ੍ਰੋਗਰਾਮ ਨੂੰ ਸਫਲ ਮੰਨਦੇ ਹੋ?
ਹਾਂਜੀ, ਦੇਖੋ, ਜਿਸ ਤਰੀਕੇ ਦੇ ਨਾਲ ਲੇਡੀਜ਼ ਨੇ ਰਿਵਿਊ ਦਿੱਤੇ ਆ, ਜਿਸ ਤਰੀਕੇ ਦੇ ਨਾਲ ਉਹਨਾਂ ਦੀਆਂ ਤਾੜੀਆਂ ਦੀ ਗੂੰਜ ਸੀ, ਉਹ ਇੰਜੋਏ ਕਰ ਰਹੇ ਸੀ, ਸੋ ਦਿਲੋਂ ਤਾਂ ਤਸੱਲੀ ਹੈ ਕਿ ਦੇਖੋ ਇਹ ਸਾਡਾ ਜਿਹੜਾ ਪ੍ਰੋਗਰਾਮ ਹੈ ਇਹ ਸਕਸੈਸਫੁਲ ਰਿਹਾ। ਬਾਕੀ ਸੋ ਰਿਵਿਊਜ਼ ਲੋਕਾਂ ਦੇ ਆਉਣਗੇ, ਸੋ ਉਹਦੇ ਅਕੋਰਡਿੰਗਲੀ ਮੈਨੂੰ ਮੈਂ ਮਤਲਬ ਸੈਟੀਸਫਾਈਡ ਹਾਂ ਕਿ ਸਕਸੈਸਫੁਲ ਸੀ ਸਾਡਾ ਇਵੈਂਟ।
ਤੁਸੀਂ ਗ੍ਰੀਨ ਮਿਲ ਸਕੂਲ ਦੇ ਵਿੱਚ ਵੀ ਪੜ੍ਹਾਇਆ ਤੁਹਾਡੇ ਜਿਹੜੇ ਕਲੀਗਸ ਨੇ ਕੈਨੇਡਾ ਤੋਂ ਵੀ ਇੱਥੇ ਪਹੁੰਚੇ ਆ, ਕਿਹੜੇ ਕਲੀਗਸ ਸੀ ਉਹ?
ਹਾਂਜੀ। ਜੀ, ਅ, ਦੇਖੋ, ਅ, ਸਾਡੇ ਐਕਸ ਪ੍ਰਿੰਸੀਪਲ ਮਿਸਿਸ ਇੰਦੂ ਅਰੋੜਾ ਜੀ, ਸੋ ਮੈਡਮ ਜਿਵੇਂ ਦੋ ਸਾਲ ਪਹਿਲਾਂ ਤੋਂ ਕੈਨੇਡਾ ਦੇ ਵਿੱਚ ਰਹਿ ਰਹੇ ਨੇ। ਸੋ ਜਿਵੇਂ ਸਾਨੂੰ ਪਤਾ ਲੱਗਿਆ ਕਿ ਮੈਮ ਆਏ ਹੋਏ ਨੇ ਤਾਂ ਮੈਮ ਦੇ ਨਾਲ ਜਸਟ ਕੰਟੈਕਟ ਕੀਤਾ ਕਿ ਮੈਮ ਇੱਦਾਂ, ਮੈਮ ਸ਼ਿਮਲੇ ਘੁੰਮਣ ਗਏ ਹੋਏ ਸੀ, ਸੋ ਰਾਤ ਉਹ ਲੁਧਿਆਣੇ ਸੀਗੇ। ਫਿਰ ਵੀ ਮੈਨੂੰ ਇੰਨੀ ਖੁਸ਼ੀ ਆ ਕਿ ਸਾਡੇ ਇੱਕ ਛੋਟੇ ਜਿਹੇ ਇਨਵੀਟੇਸ਼ਨ ਦੇ ਉੱਤੇ ਮੈਮ ਨੇ ਆਪਣੀ ਕੀਮਤੀ ਟਾਈਮ ਦੇ ਵਿੱਚੋਂ ਟਾਈਮ ਕੱਢਿਆ ਤੇ ਸਾਡੇ ਵਿੱਚ ਪਹੁੰਚੇ। ਮੈਂ ਬਹੁਤ ਖੁਸ਼ ਹਾਂ ਇਸ ਚੀਜ਼ ਤੋਂ। ਸੋ ਦੇਖੋ, ਸਭ ਤੋਂ ਪਹਿਲਾਂ ਤਾਂ ਵੀਰੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਸਾਰਿਆਂ ਨੇ ਮਤਲਬ ਇੰਨਾ ਸਹਿਯੋਗ ਦਿੱਤਾ ਤੇ ਸਾਡੇ ਇਸ ਇਵੈਂਟ ਨੂੰ ਸਕਸੈਸਫੁਲ ਬਣਾਇਆ। ਸੋ ਨੈਕਸਟ ਅਸੀਂ ਇੱਕ ਮਲਟੀ ਪਰਪਸ ਦੀ ਜਿਹੜੀ ਐਗਜ਼ੀਬਿਸ਼ਨ ਆ ਉਹਦੇ ਬਾਰੇ ਸੋਚ ਰਹੇ ਹਾਂ। ਸੋ ਹੋਪਫੁਲੀ ਅਸੀਂ ਸੈਪਟੈਂਬਰ ਦੇ ਫਸਟ ਵੀਕ ਤੱਕ ਆਰਗੇਨਾਈਜ਼ ਕਰਾਂਗੇ ਜ਼ਰੂਰ। ਸੋ ਜਿਹਦੇ ਵਿੱਚ ਸ਼ਾਪਿੰਗ ਕਾਰਨੀਵਲ ਹੋਊਗਾ ਇੱਕ ਟਾਈਪ ਦਾ, ਜਿਹਦੇ ਚ ਲੇਡੀਜ਼, ਜੈਂਟਸ, ਸਾਰੀ ਫੈਮਿਲੀ ਆਊਗੀ ਤੇ ਆਪਣਾ ਜੋ ਵੀ ਪਰਚੇਸ ਕਰਨਾ ਚਾਹੁੰਦੇ ਆ ਕਰ ਸਕਦੇ ਆ। ਅ, ਮੇਰਾ ਮੇਨ ਮੋਟਿਵ ਵੀਰੇ ਇਹ ਹੈ ਕਿ ਜਿਹੜੇ ਲੋਕ ਫੇਮਸ ਹੋ ਚੁੱਕੇ ਆ ਉਹ ਤਾਂ ਆਲਰੇਡੀ ਫੇਮਸ ਹੈ। ਸੋ ਮੇਰਾ ਮੇਨ ਮੋਟਿਵ ਹੀ ਇਹ ਹੈ ਕਿ ਜਿਹੜੀਆਂ ਲੜਕੀਆਂ ਘਰਾਂ ਦੇ ਵਿੱਚ ਸਟਕ ਹੋ ਕੇ ਬੈਠੀਆਂ, ਉਹਨਾਂ ਦੇ ਕੋਲ ਕੋਈ ਹੁਨਰ ਹੈ, ਕੋਈ ਦੇਖੋ ਹੋਮ ਡੈਕੋਰ ਦੀਆਂ ਚੀਜ਼ਾਂ ਬਣਾਉਂਦੇ ਆ, ਕਿਸੇ ਨੂੰ ਹੈਂਡ ਵਰਕ ਕਰਨਾ ਆਉਂਦਾ, ਕਿਸੇ ਨੂੰ ਮਸ਼ੀਨ ਵਰਕ ਆਉਂਦਾ, ਕਿਸੇ ਦਾ ਕਿਸ ਤਰੀਕੇ ਦੇ ਨਾਲ ਹੈ, ਕੋਈ ਅਚਾਰ ਮਸਾਲੇ ਬਹੁਤ ਤਰ੍ਹਾਂ ਦੇ ਬੜੇ ਵਧੀਆ ਬਣਾਉਂਦੇ ਆ। ਸੋ ਮੇਰੀ ਕੋਸ਼ਿਸ਼ ਰਹੂਗੀ ਕਿ ਉਹਨਾਂ ਲੇਡੀਜ਼ ਨੂੰ ਅੱਗੇ ਲੈ ਕੇ ਆਈਏ ਜਿਹੜੀਆਂ ਕਿਸੇ ਨਾ ਕਿਸੇ ਪ੍ਰੋਬਲਮ ਦੀ ਵਜ੍ਹਾ ਕਰਕੇ ਆਪਣੇ ਟੈਲੈਂਟ ਨੂੰ ਦਬਾ ਕੇ ਬੈਠੇ ਹੋਏ ਆ।
ਹਾਂਜੀ, ਪਹਿਲਾਂ ਤਾਂ ਮੈਂ ਧੰਨਵਾਦ ਕਰੂੰਗੀ ਸਾਡੇ ਸੁਖਜੀਤ ਮਾਨ ਜੀ ਦਾ ਤੇ ਇਹਨਾਂ ਦੇ ਹਸਬੈਂਡ ਸੰਦੀਪ ਸਿੰਘ ਬਮਰਾ ਜੀ ਦਾ ਤੇ ਇਹਨਾਂ ਦੀ ਪਿਆਰੀ ਜੀ ਬੇਟੀ ਦਾ ਵੀ, ਕਿਉਂਕਿ ਇੱਕ ਤਾਂ ਇਹਨਾਂ ਦੀ ਖਿੱਚ ਨੇ ਮੈਨੂੰ ਉਦੋਂ ਵੀ ਪਹਿਲਾਂ ਤਾਂ ਮੈਂ ਸੂਟਾਂ ਦੀ ਸ਼ੌਕੀਨ ਆ। ਉਹ ਕਹਿੰਦੇ ਹੁੰਦੇ ਨਾ ਵੀ ਇੱਕ ਤਾਂ ਨਾਨੀ ਨੱਚਣੀ ਪਿੱਛੇ ਢੋਲ ਗੜਗੱਜ, ਉਹ ਗੱਲ ਹੋਈ। ਇੱਕ ਤਾਂ ਪਹਿਲਾਂ ਹੀ ਸੂਟਾਂ ਦੀ ਸ਼ੌਕੀਨਣ ਸੀ ਤੇ ਦਵਿੰਦਰ ਦੀ ਸਹੇਲੀ ਸੀ, ਉੱਪਰੋਂ ਇਹਨਾਂ ਦੀ ਵੀ ਫੈਨ ਸੀ, ਫਿਰ ਤਾਂ ਮੈਂ ਜੋਰੋ ਸ਼ੋਰ ਨਾਲ ਦਿਨ ਰਾਤ ਇੱਕ ਕਰਤਾ ਦਵਿੰਦਰ ਦਾ ਸਾਥ ਦੇਣ ਨੂੰ।
ਐਕਸਪੀਰੀਅੰਸ ਰਿਹਾ ਤੁਹਾਡਾ ਇਹਨਾਂ ਦੇ?
ਬਹੁਤ ਹੀ ਵਧੀਆ ਰਿਹਾ, ਬਿਲਕੁਲ ਔਕਵਰਡ ਨਹੀਂ ਲੱਗਿਆ। ਇੰਨੀਆਂ ਰੱਬੀ ਰੂਹਾਂ ਨੇ, ਦਿਲੋਂ ਪਿਆਰ ਕਰਦੇ ਨੇ ਔਰ ਨਾਰਮਲ ਜੀਆਂ ਗੱਲਾਂ। ਕੋਈ ਸਭ ਤੋਂ ਵੱਡੀ ਗੱਲ, ਕੋਈ ਅੱਜ ਕੱਲ੍ਹ ਦੁਨੀਆ ਸਟੈਂਡਰਡ ਮੇਨਟੇਨ ਕਰਨ ਤੇ ਲੱਗੀ ਹੋਈ ਆ। ਸਭ ਤੋਂ ਪਹਿਲਾਂ ਤਾਂ ਮੈਨੂੰ ਇਹਨਾਂ ਦਾ ਬੋਲ ਚਾਲ ਦਾ ਢੰਗ, ਸਲੀਕਾ ਤੇ ਜਿਹੜੇ ਆਮ ਜਿਹੜੇ ਪੰਜਾਬੀ ਸ਼ਬਦਾਵਲੀ ਵਰਤੀ, ਸਭ ਦੀ ਸਮਝ ਚ ਆਈ ਤੇ ਸਭ ਦੀਆਂ ਦਿਲਾਂ ਤੱਕ ਉਤਰ ਗਈ, ਕਿਉਂਕਿ ਅੱਜ ਕੱਲ੍ਹ ਲੋਕ ਸਟੈਂਡਰਡ ਮੇਨਟੇਨ ਕਰਨ ਤੇ ਲੱਗੇ ਹੋਏ ਆ ਔਰ ਇਹਨਾਂ ਦੀਆਂ ਸਿੰਪਲ ਗੱਲਾਂ ਨੇ ਸਾਨੂੰ ਮਤਲਬ ਇਹਨਾਂ ਦੇ ਫੈਨ ਬਣਾਇਆ ਹੋਇਆ। ਮੈਨੂੰ ਨਹੀਂ, ਬਹੁਤ ਲੋਕ ਨੇ। ਹਾਂਜੀ, ਉਹਨਾਂ ਦੀ ਐਕਟੀਵਿਟੀਜ਼, ਉਹਨਾਂ ਨੇ ਸਾਨੂੰ ਆਈਡੀਆਜ਼ ਦਿੱਤੇ, ਆਪਣੇ ਆਪਣੇ ਫਰੈਂਡਸ ਨੂੰ ਆਪਣੇ WhatsApp status status ਦੇ ਵਿੱਚ ਸਾਡਾ ਫਲੈਕਸ ਲਗਾਇਆ ਔਰ ਇਹਨਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ, ਉਹਨਾਂ ਨੇ WhatsApp ਤੇ ਸ਼ੇਅਰ ਕੀਤੀ, ਜਿੱਥੋਂ ਤੱਕ ਜਿਨ੍ਹਾਂ ਦੇ ਲਿੰਕ ਸੀ ਸਭ ਤੱਕ ਅ, ਮਤਲਬ ਇਹ ਨਿਊਜ਼ ਪਹੁੰਚਾਈ ਕਿ ਅਸੀਂ ਅੱਜ ਤਿੰਨ ਅਗਸਤ ਨੂੰ ਕਾਕਾ ਸਵੀਟ ਦੇ ਤੀਆਂ ਕਰ ਰਹੇ ਹਾਂ। ਔਰ ਉਹਦਾ ਨਤੀਜਾ ਇਹ ਹੋਇਆ, ਪਟਿਆਲੇ ਤੋਂ, ਜੈਤੋ ਤੋਂ, ਇੱਥੋਂ ਤੱਕ ਕਿ ਸਾਡੇ ਇੰਦੂ ਮੈਮ ਕੈਨੇਡਾ ਤੋਂ ਇੱਥੇ ਪਹੁੰਚੇ।
ਐਕਟੀਵਿਟੀਜ਼ ਦੇ ਵਿੱਚ ਦੇਖੋ, ਜਿੱਦਾਂ ਆਪਾਂ ਤੀਆਂ ਦਾ ਪ੍ਰੋਗਰਾਮ ਕੀਤਾ ਤਾਂ ਉਹਦੇ ਵਿੱਚ ਸੱਭਿਆਚਾਰ ਨੂੰ ਮੇਨ ਮੁੱਖ ਰੱਖਣਾ ਬਹੁਤ ਜ਼ਰੂਰੀ ਸੀ, ਜਿਹ ਤੋਂ ਆਪਾਂ ਦੂਰ ਹੁੰਦੇ ਜਾ ਰਹੇ ਹਾਂ। ਬਹਾਨੇ ਨਾਲ ਕਹਿੰਦੇ ਹੁੰਦੇ, ਨਾਲੇ ਪੁੰਨ ਨਾਲੇ ਫਲੀਆਂ, ਤੇ ਵੀ ਨਾਲੇ ਲੇਡੀਜ਼ ਨੇ ਆਪਣਾ ਮਨੋਰੰਜਨ ਕੀਤਾ ਤੇ ਨਾਲੇ ਆਪਾਂ ਸੱਭਿਆਚਾਰ। ਉਹਦੇ ਵਿੱਚ ਐਕਟੀਵਿਟੀਜ਼ ਇੱਕ ਤਾਂ ਕੁੜੀਆਂ ਜਿਨ੍ਹਾਂ ਨੂੰ ਚਾਅ ਸੀ ਵੀ ਅਸੀਂ ਨੱਚਣਾ ਸਟੇਜ ਤੇ ਅੱਗੇ ਆ ਕੇ, ਕਈ ਵਾਰ ਨਹੀਂ ਮੌਕਾ ਮਿਲਦਾ, ਉਹ ਬੱਚਿਆਂ ਦੀ ਅਸੀਂ ਪਰਫਾਰਮੈਂਸ ਕਰਾਈਆਂ। ਨੰਬਰ ਦੋ ਤੇ ਅਸੀਂ ਸੱਭਿਆਚਾਰ ਨਾਲ ਰਿਲੇਟਡ ਜਿਹੜੀਆਂ ਵਰਡਸ, ਸ਼ਬਦ ਦੇ ਕੇ ਪੁਰਾਣੀਆਂ ਚੀਜ਼ਾਂ ਦੇ ਉਹਨਾਂ ਤੋਂ ਅਰਥ ਪੁੱਛੇ, ਤਾਂ ਕਿ ਉਹਨਾਂ ਨੂੰ ਉਹਨਾਂ ਦਾ ਗਿਆਨ ਵੀ ਹੋ ਜੇ ਤੇ ਉਹਨਾਂ ਦਾ ਮਤਲਬ ਰੁਝੇਵਾਂ ਵੀ ਬਣਿਆ ਰਹੇ ਸਾਡੇ ਫੰਕਸ਼ਨ 'ਚ। ਤੇ ਤੀਸਰਾ ਅਸੀਂ ਉਹਨਾਂ ਨੂੰ ਇੱਕ ਪਲੇਟਸ ਵਾਲੀ ਫਨ ਐਕਟੀਵਿਟੀ ਕਰਵਾਈ। ਐਕਚੁਅਲੀ ਮੇਰੀ ਛੋਟੀ ਬੇਟੀ ਦੀ ਸੱਚਮੁੱਚ ਕੋਈ ਤਿਆਰੀ ਨਹੀਂ ਸੀ, ਰੱਬ ਨੂੰ ਵੀ ਪਤਾ ਤੇ ਮੈਨੂੰ ਵੀ, ਕਿਉਂਕਿ ਮੈਂ ਤਾਂ ਕੱਲ੍ਹ ਦਵਿੰਦਰ ਕੋਲ ਹੀ ਛੇ ਵਜੇ ਗਈ ਹਾਂ ਤੇ ਮੈਂ ਵੱਡੀ ਬੇਟੀ ਨੂੰ ਕਿਹਾ ਵੀ ਤੂੰ ਉਹਦਾ ਫੰਕਸ਼ਨ ਕਰਵਾ ਤਾ, ਕਹਿੰਦੀ ਮੰਮਾ ਕਰ ਲੇਗੀ। ਉਹ ਮੈਨੂੰ ਸਵੇਰੇ ਵੀ ਕਹਿੰਦੀ, ਮੰਮਾ ਮੈਨੂੰ ਲਾਸਟ ਵਾਲਾ ਪੈਰਾ ਨਹੀਂ ਆਉਂਦਾ। ਮੈਂ ਕਿਹਾ ਕੋਈ ਨਾ, ਵੀ ਨੱਚਣਾ ਤਾਂ ਆਉਂਦਾ ਹੀ ਆ, ਤੂੰ ਜਿਵੇਂ ਹੋਇਆ ਕਰਦੀ। ਮਤਲਬ ਮੈਨੂੰ ਨਹੀਂ ਪਤਾ, ਵੱਡੀ ਬੇਟੀ ਨੇ ਉਹਨੂੰ ਕਰਵਾਇਆ ਤੇ ਮੈਨੂੰ ਖੁਦ ਨੂੰ ਨੱਚਣ ਦਾ, ਬੋਲੀਆਂ ਦਾ, ਕਲਚਰ ਦਾ ਸ਼ੌਂਕ ਆ, ਸ਼ਾਇਦ ਮੈਂ ਪੰਜਾਬੀ ਟੀਚਰ ਹਾਂ ਤਾਂ ਕਰਕੇ, ਤੇ ਉਹਨਾਂ ਦੇ ਬਲੱਡ 'ਚ ਹੀ ਆ ਇਹ। ਹਾਂਜੀ, ਮੈਂ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੂੰਗੀ ਵੀ ਸਮੇਂ ਦੇ ਨਾਲ ਬਦਲਣਾ ਬਹੁਤ ਜ਼ਰੂਰੀ ਆ, ਪਰ ਇੱਕ ਆਪਣੇ ਲੋਕਾਂ 'ਚ ਧਾਰਨਾ ਬਣੀ ਹੋਈ ਹੈ ਵੀ ਜੇ ਪੰਜਾਬੀ ਬੋਲਾਂਗੇ ਤਾਂ ਖਣੀ ਅਸੀਂ ਅਨਪੜ੍ਹ ਲੱਗਾਂਗੇ। ਇਹ ਨਹੀਂ, ਤੁਸੀਂ ਫੋਰ ਐਗਜ਼ਾਮਪਲ ਦੇਖ ਲਓ, ਆਪਾਂ ਘਰਾਂ 'ਚ ਭਈਏ ਰੱਖਦੇ ਹਾਂ, ਆਪਾਂ ਐ ਨਹੀਂ ਵੀ ਉਹਨੂੰ ਪੰਜਾਬੀ ਸਿਖਾ ਦਈਏ, ਆਪਾਂ ਕਹਿ ਜਾਂਦੇ ਰਾਮੂ ਚਾਏ ਕਿਤਨੇ ਵਜੇ ਲੈ ਕੇ ਜਾਣੀ ਹੈ, ਆਪਾਂ ਹਿੰਦੀ ਬੋਲਣ ਲੱਗ ਜਾਂਦੇ ਹਾਂ। ਜਦੋਂ ਉਹਨਾਂ ਨੇ ਇੱਥੇ ਰਹਿਣਾ, ਆਪਾਂ ਪੰਜਾਬੀ 'ਚ ਬੋਲੋ, ਵੀ ਜਿੱਥੇ ਪੋਸੀਬਲ ਆ ਬੰਦਾ ਆਪਣੀ ਭਾਸ਼ਾ ਸਮਝ ਸਕਦਾ। ਇੱਕ ਤਾਂ ਮੈਂ ਇਹ ਸੁਨੇਹਾ ਦੇਣਾ ਚਾਹੂੰਗੀ ਵੀ ਪੰਜਾਬੀ ਨੂੰ ਪਹਿਲ ਦਿਓ, ਪਰ ਹਾਂ ਪੰਜਾਬੀ ਬੋਲੀ 'ਚ ਇੰਨੀ ਅਪਣੱਤ ਆ ਵੀ ਆਪਾਂ ਸਾਹਮਣੇ ਵਾਲੇ ਨੂੰ ਆਪਣਾ ਬਣਾ ਸਕਦੇ ਹਾਂ, ਪਰ ਸ਼ਬਦਾਵਲੀ ਜਿਹੜੀ ਉਹ ਚੰਗੀ ਵਰਤੋ, ਰਾਈਟ। ਦੂਸਰਾ ਸੁਨੇਹਾ ਦੇਵਾਂਗੀ ਵੀ ਮੌਕੇ ਅਨੁਸਾਰ ਪਹਿਰਾਵਾ ਪਾਓ, ਪਰ ਅੱਜ ਕੱਲ੍ਹ ਮੈਂ ਦੇਖਿਆ ਵੀ ਰੁਝਾਨ ਪੰਜਾਬੀ ਪਹਿਰਾਵੇ ਵੱਲ ਆ ਰਿਹਾ, ਵੀ ਨੰਗੇਜ਼ ਦਿਖਾਉਣਾ ਕੋਈ ਜ਼ਿਆਦਾ ਮਾਡਰਨ ਤਾਂ ਨਹੀਂ ਹੁੰਦੀ। ਹਾਂਜੀ, ਆਖਿਰ ਤੇ ਮੈਂ ਇਹ ਕਹਿਣਾ ਚਾਹੂੰਗੀ ਵੀ ਬਹੁਤ ਬਹੁਤ ਧੰਨਵਾਦ ਦਵਿੰਦਰ ਮੇਰੀ ਫਰੈਂਡ ਦਾ, ਤੇ ਸਾਨੂੰ ਖੁਸ਼ੀ ਹੈ ਇਸ ਨੂੰ ਤਰੱਕੀ ਕਰਦੀ ਦੇਖ ਕੇ, ਕਿਉਂਕਿ ਆਪਣਾ ਕੰਮ ਜਿਹੜਾ ਕਹਿੰਦੇ ਹੁੰਦੇ ਸਰਦਾਰੀ ਹੁੰਦੀ ਆ, ਤੇ ਅਸੀਂ ਚਾਹੁੰਦੇ ਹਾਂ ਵੀ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ। ਤੇ ਇੱਕ ਅਸੀਂ ਜਿਹੜਾ ਮੈਂ ਧੰਨਵਾਦ ਕਰੂੰ, ਮੈਨੂੰ ਕਨਫਿਊਜ਼ ਨਾ ਕਰ, ਵਿੱਚ ਨੂੰ ਕੱਟ ਦਿਓ, ਸੂਟ ਵੀ ਦਿਖਾ ਦਿਓ।
ਆਈ ਚਲਾ ਜੀ ਜੀ।
ਇੱਕ ਸਭ ਤੋਂ ਵੱਡਾ ਧੰਨਵਾਦ, ਵੈਸੇ ਤਾਂ ਕਹਿੰਦੇ ਵੀ ਹਰੇਕ ਮਰਦ ਦੀ ਤਰੱਕੀ ਪਿੱਛੇ ਇੱਕ ਔਰਤ ਦਾ ਹੱਥ ਹੁੰਦਾ, ਪਰ ਇੱਥੇ ਦਵਿੰਦਰ ਦੀ ਤਰੱਕੀ ਪਿੱਛੇ ਕਮਲ ਵੀਰ ਜੀ ਦਾ ਬਹੁਤ ਵੱਡਾ ਹੱਥ ਆ। ਨਹੀਂ ਤਾਂ ਬੰਦੇ ਅੱਕ ਜਾਂਦੇ ਆ ਵੀ ਮੈਂ ਕੀ ਕਰਾਂ ਤੇਰੇ ਇਸ ਕੰਮ ਨੂੰ, ਉਸ ਕੰਮ ਨੂੰ। ਮੈਂ ਦੇਖਦੀ ਹਾਂ ਕਦੇ ਵੀ ਅੱਕਦੇ ਨਹੀਂ, ਈਵਨ ਮੈਂ ਕਿੰਨਾ ਕੁਛ ਕਹਿ ਜਾਂਦੀ, ਵਿਚਾਰੇ ਕਦੇ ਗੁੱਸਾ ਨਹੀਂ ਕਰਦੇ। ਔਰ ਮੈਂ ਸਭ ਨੂੰ ਇਹ ਕਹੂੰਗੀ ਵੀ ਵੱਧ ਤੋਂ ਵੱਧ ਜਿਹੜੇ ਆਪਣੇ ਏਰੀਏ ਦੇ ਆ ਸਾਡੀਆਂ ਫਰੈਂਡਸ ਸਾਰੇ, ਵਿਰਸਾ ਫੈਸ਼ਨ ਬੁਟੀਕ ਤੇ ਜ਼ਰੂਰ ਵਿਜ਼ਿਟ ਕਰੋ ਤੇ ਵਧੀਆ ਸੂਟ ਬਣਾਓ ਮੌਕੇ ਤੇ। ਸਭ ਤੋਂ ਵੱਡੀ ਗੱਲ, ਟੇਲਰ ਮੌਕੇ ਤੇ ਸੂਟ ਨਹੀਂ ਦਿੰਦੇ, ਔਰ ਦਵਿੰਦਰ ਸਾਨੂੰ ਰਾਤੀ ਰਾਤ ਵੀ ਸੂਟ ਦੇ ਦਿੰਦੀ ਹੈ। ਤੁਸੀਂ ਦੇਖੋਗੇ ਜਿਹੜਾ ਮੈਂ ਸੂਟ ਪਾਇਆ, ਇਹ ਵੀ ਮੈਨੂੰ ਦਵਿੰਦਰ ਨੇ ਰੈਡੀ ਕਰਕੇ ਦਿੱਤਾ।
ਕਾਕਾ ਸਵੀਟਸ ਦਾ ਸਪੈਸ਼ਲ thanks ਕਰਦੇ ਹਾਂ। ਬਹੁਤ ਹੀ ਸੋਹਣਾ ਪ੍ਰੋਗਰਾਮ ਸੀਗਾ, ਵੈਲ ਮੈਨੇਜ ਸੀ। ਅ, ਜਿਹੜੀ ਸਰਵਿਸ ਸੀਗੀ ਉਹ ਕਮਾਲ ਦੀ ਸੀ। ਮਿੰਟ ਮਿੰਟ ਬਾਅਦ ਪਾਣੀ, ਚਾਹ, ਹਰ ਇੱਕ ਚੀਜ਼ ਬੜੀ ਵਧੀਆ ਤਰੀਕੇ ਨਾਲ ਨੇ ਇਹਨਾਂ ਨੇ ਸਰਵ ਕੀਤਾ ਤੇ ਇੱਥੇ ਛੋਲੇ ਭਟੂਰੇ ਵੀ ਬਹੁਤ ਟੇਸਟੀ ਬਣਾਏ ਸੀ। ਤੇ ਜਿਹੜਾ ਇਸ ਟਾਈਮ ਗਰਮੀ ਦੇ ਟਾਈਮ ਦੇ ਵਿੱਚ ਜਿਹੜੀ ਸਭ ਤੋਂ ਜ਼ਿਆਦਾ ਪ੍ਰੋਬਲਮ ਰਹਿੰਦੀ ਹੈ ਏਸੀ ਦੀ, ਸਾਨੂੰ ਠੰਡ ਲੱਗੀ ਗਈ ਹੈ। ਤੇ ਮਤਲਬ ਅ, ਇੱਥੇ ਕਿਤੇ ਨਾ ਕਿਤੇ ਇੱਕ ਕੁਤਾਹੀ ਵਰਤ ਜਾਂਦੇ ਆ ਵੀ ਜਿਹੜੇ ਪ- ਜਿਨ੍ਹਾਂ ਦੇ ਹਾਲ ਹੁੰਦੇ ਆ ਵੀ ਕਾਹਨੂੰ ਐਨੇ ਏਸੀ ਚਲਾਉਣੇ ਆ, ਬਿਜਲੀ ਖਰਚ ਹੁੰਦੀ ਹੈ, ਪਰ ਇਹਨਾਂ ਨੇ ਪਰਵਾਹ ਨਹੀਂ ਕੀਤੀ। ਇੱਕ ਪਰਸੈਂਟ ਵੀ ਸਫੋਕੇਸ਼ਨ ਮਹਿਸੂਸ ਨਹੀਂ ਹੋਈ, ਹਾਲਾਂਕਿ ਗੈਦਰਿੰਗ ਕਾਫੀ ਹੋ ਗਈ ਸੀਗੀ।
ਨੀਅਰ ਅਬਾਊਟ ਡੇਢ ਸੌ ਦੇ ਕਰੀਬ ਅ, ਭੈਣਾਂ ਆਈਆਂ ਸੀਗੀਆਂ ਤੀਆਂ ਦਾ ਪ੍ਰੋ- ਪ੍ਰੋਗਰਾਮ ਬਣਾਉਣ ਵਾਸਤੇ। ਅਸੀਂ ਅ, ਸੱਚੀ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਇਹਨਾਂ ਨੇ ਐਂ ਜੀ ਲੱਗਿਆ ਕਿ ਵਾਕਈ ਇਹਨਾਂ ਨੇ ਪਰਸਨਲੀ ਲੈ ਕੇ ਮਦਦ ਕਰਕੇ ਇਸ ਪ੍ਰੋਗਰਾਮ ਨੂੰ ਸਿਰੇ ਚੜਾਉਣ ਦੀ ਜਿਵੇਂ ਨਾਲ ਹੈਲਪ ਕੀਤੀ ਆ। ਵਾਕਈ ਮਤਲਬ ਬਹੁਤ ਇੰਟਰਸਟ ਨਾਲ ਇਹਨਾਂ ਨੇ ਪ੍ਰੋਗਰਾਮ ਕੀਤਾ ਸੀ। ਬਹੁਤ ਸੋਹਣਾ, thank you so much.
ਕੱਟ ਕਰ ਦਿਓ ਤਾਂ।
ਹਾਂਜੀ, ਸਟਾਰ ਸਟੂਡੀਓ ਦਾ ਬਹੁਤ ਬਹੁਤ ਧੰਨਵਾਦ। ਅ, ਬਹੁਤ ਚੰਗਾ ਲੱਗਿਆ। ਇਹਨਾਂ ਨੇ ਮਤਲਬ ਜਦੋਂ ਦੇ ਅਸੀਂ ਆਏ ਸੀਗੇ, ਇਹ ਫੋਟੋ ਖਿੱਚ ਰਹੇ ਸੀ, ਅਸੀਂ ਇੱਕ ਮਿੰਟ ਵੀ ਇਹਨਾਂ ਨੂੰ ਬੈਠੇ ਨਹੀਂ ਦੇਖਿਆ। ਮਤਲਬ ਅੱਛਾ ਲੱਗਿਆ, ਚਾਹੇ ਇਵਨ ਕੋਈ ਫੋਨ ਫੜਾ ਗਿਆ ਕਿ ਬਈ ਮੇਰੀ ਫੋਟੋ ਖਿੱਚ ਦਿਓ, ਮੇਰੀ ਖਿੱਚ ਦਿਓ ਮੇਰੀ, ਇਹਨਾਂ ਨੇ ਕੋਈ ਮੱਥੇ ਵੱਟ ਨਹੀਂ ਪਾਇਆ। ਇੰਨੇ ਸੋਹਣੇ ਤੇ ਇੰਨੇ ਵਧੀਆ ਤਰੀਕੇ ਨਾਲ ਇਹਨਾਂ ਨੇ ਇੱਕ ਇੱਕ ਮੂਮੈਂਟ ਨੂੰ ਕੈਪਚਰ ਕੀਤਾ ਹੈ ਵੀ ਸੱਚੀ ਦਿਲੋਂ ਧੰਨਵਾਦ ਹੈ ਇਹਨਾਂ ਦਾ ਬਹੁਤ ਬਹੁਤ, thank you so much.
ਹਾਂਜੀ, Jvs Times ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਰੇ ਸਾਡੇ ਪ੍ਰੋਗਰਾਮ ਨੂੰ ਕੈਪਚਰ ਕੀਤਾ। ਸੋ ਸਾਰਿਆਂ ਨੂੰ ਸਾਰਿਆਂ ਤੱਕ ਵੀਡੀਓਜ਼ ਪਹੁੰਚ ਜਾਣਗੀਆਂ। ਵੀਰ ਜੀ ਜਗਵੀਰ ਆਜ਼ਾਦ ਜੀ, ਇਹਨਾਂ ਨੇ ਮਤਲਬ ਹੋਰ ਰੌਣਕ ਵਧਾਤੀ ਸਾਡੇ ਪ੍ਰੋਗਰਾਮ ਦੇ ਵਿੱਚ ਆ ਕੇ, ਕਿਉਂਕਿ ਲੌਂਗ ਟਾਈਮ ਦੇ ਲਈ YouTube ਤੇ ਵੀਡੀਓਜ਼ ਜਦੋਂ ਸੇਵ ਹੋ ਜਾਂਦੀਆਂ ਤਾਂ ਆਪਾਂ ਮੈਮਰੀਜ਼ ਨੂੰ ਦੁਬਾਰਾ ਰਿਕਾਲ ਕਰ ਸਕਦੇ ਹਾਂ। ਸੋ ਸੈਕੰਡਲੀ ਕਾਕਾ ਸਵੀਟਸ ਦੀ ਪੂਰੀ ਟੀਮ, ਵੀਰ ਜੀ ਬੂਟਾ ਸਿੰਘ ਜੀ, ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਿਚਾਰਿਆਂ ਨੇ ਜਿਵੇਂ ਅਸੀਂ ਕਹਿੰਦੇ ਸੀ ਉਦਾਂ ਹੀ ਕਰਕੇ ਨਾ ਪ੍ਰੋਪਰ ਬਹੁਤ ਵਧੀਆ ਤਰੀਕੇ ਦੇ ਨਾਲ ਮੈਨੇਜ ਕੀਤਾ ਸਾਰੇ ਪ੍ਰੋਗਰਾਮ ਨੂੰ। ਸੋ ਬਹੁਤ ਬਹੁਤ ਧੰਨਵਾਦ ਕਾਕਾ ਸਵੀਟ ਦੀ ਪੂਰੀ ਟੀਮ ਦਾ ਤੇ Jvs Times ਦਾ। ਧੰਨਵਾਦ।